ਆਪ <tap> ਕਰਨਾ <tap> ਇਹਦਾ ਨਾਮ ਆਉਂਦਾ ਵੀਰ ਸਿੰਘ ਭਾਈ ਉਹਦੇ ਸਿੱਧਾ ਨਾਮ ਸੁਣਿਆ ਤੁਸੀਂ ਸਾਫ ਸਾਫ ਨਦੀ ਦੇ ਬੇਡੇ ਸ਼ਹੀਦ ਹੁੰਦੇ ਆ ਭਾਈ ਆਪਣੇ ਨਾਮ ਵੀ ਤਗੜੇ ਚਾਹੀਦੇ ਆ ਆਪਣੇ ਨਾਮ ਚਾਹੀਦੇ ਆ ਚੜ੍ਹਤ ਸਿੰਘ ਸੁਵੇਰ ਸਿੰਘ ਸ਼ਹਾਬਾਤ ਸਿੰਘ ਮਹਾ ਸਿੰਘ ਰਣਜੀਤ ਸਿੰਘ ਆ ਛੋਟੇ ਛੋਟੇ ਬੱਚੇ ਆ ਭੈਣਾ ਬੈਠੀਆਂ ਵਾ ਆਪਾਂ ਇੱਕ ਸਾਝਾ ਪਰਿਵਾਰ ਆ ਆਪਾਂ ਕੀ ਇੱਕ ਸਾਝਾ ਪਰਿਵਾਰ ਦਾ ਨਾਮ ਕੀ ਆ ਔਲ ਸਾ ਆਲ ਸਾ ਪਰਿਵਾਰ ਉਹ ਉੱਤੇ ਨਾਤੇ ਆਪਾਂ ਆਪਸ ਦੇ ਵਿੱਚ ਕੀ ਆ ਭੈਣ ਇਸ ਕਰਕੇ ਇੱਕ ਦੂਜੇ ਦੀ ਮਦਦ ਕਰਨੀ ਆ ਇੱਕ ਦੂਜੇ ਦਾ ਸਹਾਰਾ ਪਾਣਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਗੁਰੂ ਦੀ ਬਾਣੀ ਦਾ ਪਾਠ ਕਰਨਾ ਕਦੀ ਆਪਾਂ ਢੋਲਣਾ